ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਔਲਖ। ਔਲਖਾਂ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦਾ ਘਰ ਆ ਮਿੱਤਰੋ। ਕਿਹੜੇ ਪਾਸੇ ਘਰ ਆ, ਕਿਹੜੇ ਘਰੇ ਮੈਂ ਇਸ ਟਾਈਮ ਮੌਜੂਦ ਆ, ਕੀ ਬਾਈ ਦਾ ਨਾਮ ਆ, ਕਿੰਨਾ ਦੁੱਧ ਮੈਂਹ ਦਿੰਦੀ ਆ, ਆਜੋ ਨਾਲੇ ਮੈਂਹ ਚੰਗੀ ਦੇ ਕਰਾਵਾਂ ਦਰਸ਼ਨ। ਜਿਹੜੇ ਚੰਗੀ ਮੈਂਹ ਦੀ ਭਾਲ ਦੇ ਵਿੱਚ ਆ, ਗੱਡੀ ਤਿਆਰ ਖੜੀ ਆ ਹਰਿਆਣੇ ਜਾਣ ਨੂੰ, ਕਿਰਾਇਆ ਭਾੜਾ ਪੱਟੇ ਜਾਓਗੇ ਮਿੱਤਰੋ। ਪੰਜਾਬ ਦੇ, ਮੈਂ ਪਹਿਲਾਂ ਵੀ ਇਹ ਗੱਲ ਕਹਿ ਰਿਹਾ, ਆਪਣੇ ਪੰਜਾਬ ਦੇ ਵਿੱਚ ਬਹੁਤ ਚੰਗੀ ਕਰੀਮ ਹੈਗੀ ਆ। ਜਿਹੇ ਬਰੀਡਰ ਇਹੋ ਜਿਹੇ ਭਰਾ ਮਿਹਨਤੀ ਪਏ ਜਿਨ੍ਹਾਂ ਦੇ ਕੋਲ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਵਾਲੀਆਂ ਮਈਆਂ ਆਮ ਖੜੀਆਂ, ਇਹਨਾਂ ਭਰਾਵਾਂ ਨੂੰ ਪੈਸੇ ਵਟਾਓ ਤਾਂ ਕਿ ਇਹ ਵੀ ਕਾਮਯਾਬ ਹੋ ਸਕਣ। ਆਓ ਕਰੀਏ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਚ ਸਾਰੇ? ਚਲੋ ਸ਼ੁਕਰ ਹੈ। ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਦੀ ਆਪਣਾ?
ਹਾਂਜੀ, ਨਾ ਜੀ ਸੁਖਦੀਪ ਸਿੰਘ ਜੀ।
ਸੁਖਦੀਪ ਸਿੰਘ।
ਹਾਂਜੀ,
ਸੁਖਦੀਪ ਬਾਈ, ਘਰ ਆਪਣਾ ਕਿੱਥੇ ਆ ਗਿਆ ਵੀਰੇ?
ਘਰ ਆਪਣਾ ਹੀ ਮੇਨ ਅੱਡੇ ਤੋਂ ਮਤਲਬ ਕਿ ਸੱਜੇ ਖੜਵੰਜਾ ਚੁਣਿਆ ਜੀ, ਆਪਣੇ ਖੜਵੰਜਾ ਮੁੱਕਦਾ ਘਰੇ ਆ ਗਏ।
ਜੀ ਮੇਨ ਅੱਡੇ ਤੋਂ ਸੱਜੇ ਪਾਸੇ ਨੂੰ ਖੜਵੰਜਾ ਚੁਣਿਆ ਜਿਹੜਾ ਆਪਣੇ ਘਰੇ ਆ ਕੇ ਮੁੱਕਦਾ।
ਹਾਂਜੀ ਹਾਂਜੀ
ਠੀਕ ਆ। ਅੱਛਾ ਬ੍ਰਦਰ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂਗੀ ਆ?
ਹਾਂਜੀ। ਇਹ ਜੀ ਦੂਜਾ ਸੂਆ ਸੂੰਦੀ ਆ ਜੀ, ਥੋੜੀ ਵੱਡੀ ਹੋ ਕੇ ਬਣੀ ਸੀਗੀ ਪਹਿਲਣ ਕੱਟੀ।
ਠੀਕ ਆ ਵੀਰੇ, ਠੀਕ ਆ ਵੀਰੇ, ਦੂਜਾ ਸੂਆ ਇਹਨੇ ਹੁਣ ਸੂਣਾ ਵਾ।
ਹਾਂਜੀ
ਅੱਛਾ ਵੱਡੇ ਵੀ, ਕਿੰਨਾ ਦੁੱਧ ਆਪਾਂ ਪਹਿਲੇ ਸੂਏ ਭਾਂਡੇ ਦੇ ਵਿੱਚ ਪਾਇਆ ਹੋਇਆ?
ਹਾਂਜੀ, ਦੂਜਾ ਇਹ ਤਾਂ ਜੀ ਆਪਾਂ ਲਈ ਸੀਗੀ ਜੀ ਤੋਕੜ।
ਠੀਕ ਹੈ ਜੀ।
ਤੋਕੜ ਦਾ ਆਪਾਂ ਜਾਣੀ ਕਿ ਤੇਰਾਂ ਕਿੱਲੋ ਚੋ ਕੇ ਲਿਆਂਦਾ ਸੀ, ਆਪਣੇ ਕੋਲੇ ਬਾਰਾਂ ਸਾਢੇ ਬਾਰਾਂ ਕਿੱਲੋ ਦੁੱਧ ਦਿੰਦੀ ਰਹੀ ਹੈ ਜੀ।
ਕਿੰਨੇ ਚਿਰ ਦੀ ਗੱਭਣ ਸੀ ਉਦੋਂ?
ਇਹ ਢਾਈਆਂ ਮਹੀਨੇ ਗੱਭਣ ਲਈ ਸੀਗੀ ਜੀ।
ਢਾਈਆਂ ਮਹੀਨਿਆਂ ਦੀ ਗੱਭਣ, ਮੰਨ ਲਾ ਵੀ ਬਾਰਾਂ ਕਿਲੋ ਦੁੱਧ ਕੰਡੇ ਤੇ ਚੜਾਉਂਦੀ ਰਹੀ ਹੈ।
ਹਾਂਜੀ ਹਾਂਜੀ
ਐਤਕੀ ਫਿਰ ਆਪਾਂ ਪੰਦਰਾਂ ਕਿਲੋ ਦੀ ਉਮੀਦ ਰੱਖ ਸਕਦੇ ਆ ਯਾਰ, ਹਨਾ?
ਹਾਂਜੀ ਹਾਂਜੀ। ਇਹ ਤਾਂ ਜੀ ਹੁਣ ਹਾਂਜੀ ਹਾਂਜੀ ਹਾਂਜੀ।
ਖੁੱਲਾ ਦੇਣਾ ਚਾਹੀਦਾ ਮੈਨੂੰ ਜਿਵੇਂ ਮੈਂ ਤਾਂ ਲੇਵਾ ਲੂਵਾ ਯਾਰ, ਹਨਾ? ਹੂੰ, ਚੋਣ ਚਾਣ ਚੰਗਾ ਬਾਈ?
ਚੋਣ ਤਾਂ ਬਾਹਲਾ ਵਧੀਆ ਜੀ।
ਠੀਕ ਆ। ਅੱਛਾ, ਇੱਕ ਥਣ ਜਿਵੇਂ ਉੱਨੀ ਇੱਕੀ ਆਪਾਂ ਨੂੰ ਦੇਖਣ ਦੇ ਵਿੱਚ ਥੋੜਾ ਜਿਹਾ ਫਰਕ ਪਾਉਂਦੀ ਆ, ਹਨਾ?
ਹਾਂਜੀ।
ਇੱਧਰ ਉਹਦਾ ਕੀ ਕਾਰਨ?
ਇਹਦਾ ਜੀ ਕਾਰਨ ਇਹੀ ਹੋ ਸਕਦਾ ਬਈ ਆਪਾਂ ਜਦੋਂ ਕੇਰਾ ਦੁੱਧੋਂ ਛੱਡਤੀ, ਦੋ ਮਹੀਨੇ ਹੋਏ ਜੀ ਦੁੱਧੋਂ ਛੱਡੀ ਨੂੰ, ਉਸ ਤੋਂ ਬਾਅਦ ਸਾਫ਼ ਨਹੀਂ ਕੀਤੀ।
ਹੂੰ ਹੂੰ ਹਾਂ, ਆਪਣੀ ਨਾ ਇਹ ਆਦਤ ਆ ਵੀ ਆਪਾਂ ਛੱਡ ਕੇ ਜਦੋਂ ਮਾੜਾ ਜਿਹਾ ਪਤਾ ਵੀ ਹੁਣ ਨਹੀਂ ਦਿੰਦੀ, ਆਪਾਂ ਸਾਫ਼ ਨਹੀਂ ਕਰਦੇ।
ਹਾਂਜੀ ਹਾਂਜੀ ਹਾਂਜੀ, ਸਾਫ਼ ਨਹੀਂ ਕੀਤੀ।
ਮੈਂ ਇਹਨੂੰ ਦੂਜੇ ਤੀਜੇ ਦਿਨ ਖਾਲੀ ਕਰਕੇ ਤਿੰਨ ਡੰਗ ਖਾਲੀ ਸਾਫ਼ ਕਰਦੇ, ਮੈਂ ਤਾਂ ਥਣ ਇੱਕੋ ਜਿਹਾ ਹੋ ਜਾਂਦਾ ਨਾ, ਉਵੇਂ ਓਕੇ ਜਾਵਾਂ ਬਾਈ।
ਹਾਂਜੀ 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 ਹਾਂਜੀ, ਓਕੇ ਆ ਜੀ।
ਲੇਵਾ ਲੂਵਾ ਬਹੁਤ ਖਰਾ ਬਾਈ, ਥਣ ਵੱਲੋਂ ਬੇਚਿੰਤ ਹੋ ਜਾਓ ਬਾਈ।
ਹਾਂਜੀ
ਪਹਿਲਾਂ ਦੱਸ ਦੇਵਾਂ ਬਸ ਉੱਨੀ ਇੱਕੀ ਆ, ਉਹ ਮੈਂ ਪੁੱਛਿਆ ਤਾਂ ਵਾ, ਤੁਸੀਂ ਕੱਲ ਨੂੰ ਆ ਕੇ ਕਹੋ ਵੀ ਥਣ ਭਾਰਾ ਰੱਖਦੀ ਤੂੰ ਸਾਪੇ ਦੱਸਿਆ ਨਹੀਂ।
ਹਾਂਜੀ ਹੂੰ ਹਾਂਜੀ ਹਾਂਜੀ।
ਉਹ ਚੋਣ ਦੇ ਵਿੱਚ ਦੁੱਧ ਮੰਨ ਲਾ ਕਹਿਣ ਤੋਂ ਭਾਵ ਛੱਡਿਆ ਹੋਇਆ। ਬਾਕੀ ਵੇਖੋ ਤੁਸੀਂ ਤੁਰਦੀ ਤਰਦੀ ਹੁਣ ਕਰਦੀ ਨਾ ਮਿੱਤਰੋ। ਤੁਹਾਨੂੰ ਪਹਿਲਾਂ ਵੀ ਕਿਹਾ ਵੀ ਹਰਿਆਣੇ ਦੇ ਵਿੱਚ ਇਹੋ ਜਿਹੀ ਮੈਂਹ ਲੈਣ ਚਲੇ ਜਾਏ, ਦੋ ਲੱਖ ਮੰਗ ਕੇ ਅਗਲੇ ਨੇ ਚਾਹ ਪੀਣ ਲੱਗ ਜਾਣਾ, ਤੇ ਨਾਲੇ ਤੁਸੀਂ ਗੱਡੀ ਤੇ ਤੇਲ ਮਚਾ ਕੇ ਗਏ ਹੋਵੋਗੇ, ਮਿੰਨਤਾਂ ਕਰਦੇ ਆ। ਇੱਥੇ ਆ ਭਰਾ ਦੇ ਕੋਲੇ ਆਓ, ਤੁਹਾਨੂੰ ਜਾਇਜ਼ ਮੈਂਹ ਲੈ ਕੇ ਦੇਣਾ। ਲੈ ਕਰਦਾ ਤੁਸੀਂ ਜਿੰਨੇ ਦਾ ਉੱਥੇ ਜਾਣਾ ਉਦੋਂ ਤਾਂ ਅੱਧੀ ਮੁੱਲ ਚ ਮੈਂ ਕਿ ਉਸਤਾਦ ਕਿੰਨੇ ਦੀ ਦੇ ਦਈਏ ਬਾਈ?
ਮੈਂ ਜੀ ਆਪਾਂ ਮੰਨ ਕੇ ਚੱਲ ਇੱਕ ਸੱਠ ਚੋਂ ਮਾਣ ਤਾਣ ਕਰ ਦਾਂਗੇ।
ਕਿੰਨਾ ਕਰਾਂਗੇ? ਜਿਸ ਨੂੰ ਕਹਦੇ ਵੀ ਇੰਨੇ ਦੀ ਦੇਣੀ ਆ। ਹਾਂ ਨਾ, ਜਮਾ ਕਾਟੇ ਪਾਟੇ।
ਹਾਂਜੀ, ਇਹਦੇ 'ਚ ਦੋ ਹਜ਼ਾਰ ਰੁਪਇਆ ਆਪਾਂ ਛੋੜ ਕਰ ਦਾਂਗੇ।
ਇੱਕ ਲੱਖ ਅਠਵੰਜਾ ਹਜ਼ਾਰ ਦੀ।
ਹਾਂਜੀ।
ਹੋਰ ਕੋਈ ਮੌਕੇ ਤੇ ਆ ਗਿਆ
ਕੋਨੇ ਜੀ ਕੋਈ ਘਰੇ ਸਾਂਭਣ ਵਾਲਾ ਕੋਈ ਚੰਗਾ ਵੀਰ ਹੋਵੇ ਆਪਾਂ ਹਾਂਜੀ ਕਰ ਦਿਆਂਗੇ ਜੀ।
ਖੁੱਲ ਕੇ ਕਰਦੀ ਮਾਣ ਤਾਣ ਲੈ ਜਾਊਗਾ ਕੋਈ ਆਪੇ, ਠੀਕ ਹੈ।
ਹਾਂਜੀ,
ਲੈ ਵੀ ਮਿੱਤਰੋ, ਹੁਣ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਇਹੋ ਜੀ ਮੈਂਹ ਦਾ ਲੇਵਾ, ਮੈਂਹ ਦੀ ਤਿਆਰੀ, ਮੈਂਹ ਦੀ ਬਰੀਕੀ, ਹਰ ਪੱਖੀ ਮੈਂਹ ਨੂੰ ਕਰਮਾਂ ਵਾਲੀ ਨੂੰ ਦੁੱਧ ਵਾਲਾ ਲੱਗਾ ਹੋਇਆ। ਜਿਹੜੇ ਭਰਾ ਚੰਗੀ ਮੈਂਹ ਦੀ ਭਾਲ ਦੇ ਵਿੱਚ ਆ, ਸੋਹਣੀ ਸੁਨੱਖੀ ਮੈਂਹ ਲੈਣੀ ਚਾਹੁੰਦੇ ਕਿ ਕਈ ਵਾਰੀ ਇਹੋ ਜਿਹੇ ਇਨਸਾਨ ਵੀ ਆ ਜਿਹੜੇ ਇੱਕ ਅੱਧੀ ਘਰੇ ਚੰਗੀ ਮੈਂਹ ਰੱਖਦੇ ਆ, ਬਾਅਦ ਤੋਕੜ ਕਰਕੇ ਵੇਚ ਦਿੰਦੇ ਆ ਤੇ ਸੱਜਰ ਪਾ ਲੈਂਦੇ, ਉਹ ਵੀ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਜੇ ਤੋਕੜ ਗੱਭਣ ਤੁਹਾਡੇ ਕੋਲ ਹੋਈ ਲੈ ਲਾਂਗੇ ਨਾ ਵਿੱਚ ਵੀਰੇ? ਹਾਂ, ਚੰਗੀ ਮੈਂਹ ਤੋਕੜ ਗੱਭਣ ਹੋਈ ਤਾਂ ਉਹ ਵੀ ਬਾਈ ਨਾਲ ਰਾਬਤਾ ਕਾਇਮ ਕਰ ਲਿਆਂਗੇ।
ਲੈ ਲਾਂਗੇ ਜੀ।
ਲੈ ਵੀ ਮਿੱਤਰੋ, ਦੇਖੋ ਕਿਰਾਂ ਦੀ ਕਰਮ ਵਾਲੀ ਦੀ ਲੇਵੇ ਦੀ ਤਿਆਰੀ, ਸੂਲ ਤੋਂ ਲੈ ਕੇ ਲੇਵਾ ਅਗਨ ਨੂੰ ਧੁੰਨੀ ਤੇ ਇੱਕ ਫੁੱਟ ਵਾਲਾ ਨੂੰ ਗੋਲ ਪਿਆ। ਜੇ ਸੂਲ ਵਾਲੇ ਪਾਸੇ ਨੂੰ ਤੁਸੀਂ ਧਿਆਨ ਮਾਰਦੇ ਨਾ, ਪਾਸੇ ਤੋਂ ਮੈਂਹ ਨੂੰ ਵੇਹਣੇ ਆ ਤਾਂ ਮਿੱਤਰੋ ਗਿੱਠ ਵਾਂਗੂ ਦੂਰੀ ਜਿਹੜੀ ਪਿਛਾਂ ਨੂੰ ਲੇਵੇ ਦੀ ਤਿਆਰੀ ਦੱਸਦੀ ਆ। ਇਹ ਮੈਂਹ ਦੀਆਂ ਨਿਸ਼ਾਨੀਆਂ ਹੁੰਦੀਆਂ। ਉਚਾਈ ਮੈਂਹ ਦੀ, ਲੰਬਾਈ ਮੈਂਹ ਦੀ, ਪੱਧਰਾਪਣ ਮੈਂਹ ਦਾ ਬਹੁਤ ਚੰਗਾ ਵਾ। ਨੰਬਰ ਦੱਸੀ ਸੁਖਦੀਪ ਬਾਈ ਕਿੰਨਾ ਹੈ?
ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਜ਼ੀਰੋ ਉਣੰਜਾ ਉਣੰਜਾ, ਇਕਿਆਸੀ ਚਾਰ ਚੌਂਹਠ ਜ਼ੀਰੋ ਉਣੰਜਾ ਉਣੰਜਾ,
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਜੀ, ਇਕਿਆਸੀ ਚਾਰ ਸੌ ਚੌਂਹਠ ਜ਼ੀਰੋ ਚਾਰ ਜ਼ੀਰੋ ਉਣੰਜਾ ਉਣੰਜਾ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਤੇ ਪਿੰਡ ਹੈਗਾ ਵਾ ਜਿਹੜਾ ਮਿੱਤਰੋ ਔਲਖਾ, ਜ਼ਿਲ੍ਹਾ ਫਰੀਦਕੋਟ।
ਜ਼ੀਰੋ ਉਣੰਜਾ ਉਣੰਜਾ।